ਹੋ ਨੀ ਤੂੰ ਸਾਦਗੀ ਚ ਬਾਹਲਾ ਮੈਨੂੰ ਜੱਚੇ ਸੋਹਣੀਏ, ਨੀ ਕਿਤੇ ਆਸ਼ਿਕ ਦਾ ਦਿਲ ਤਾਂ ਤੂੰ ਰੱਖੇ ਸੋਹਣੀਏ। ਨੀ ਤੂੰ ਸਾਦਗੀ ਚ ਬਾਹਲਾ ਮੈਨੂੰ ਜੱਚੇ, ਆਸ਼ਿਕ ਦਾ ਦਿਲ ਤਾਂ ਤੂੰ ਰੱਖੇ ਸੋਹਣੀਏ। ਸੱਚੀ ਅੱਖਾਂ ਨੇ ਨਸ਼ੀਲੀ ਤੇਰੀਆਂ, ਤੇਰੀਆਂ, ਮੁੰਡਾ ਡੁੱਬਦਾ ਜਿਹਦੇ ਵਿੱਚ ਜਾਵੇ। ਕਾਹਦਾ ਗੁੱਤ 'ਚ ਪਰਾਂਦਾ ਪਾ ਲਿਆ, ਕੁਝ ਨਜ਼ਰ ਹੋਰ ਨਾ ਆਵੇ। ਦਿਲ ਲੁੱਟ ਲਿਆ ਮਰ ਜਾਣੀ ਨੇ, ਮੁੰਡਾ ਮਰਦਾ ਤੇਰੇ ਤੇ ਜਾਵੇ। ਕਾਹਦੇ ਮਾਰੀਆਂ ਨੀ ਥਾਪੀਆਂ, ਸੁੱਚੀਆਂ ਨੇ ਨੀਤਾਂ ਕੀਤੀਆਂ ਨੀ ਕਾਪੀਆਂ, ਗੈਰਾਂ ਦੇ ਸਿਰਾਂ ਤੇ ਮਾਰੀਆਂ।
ਹਾਂਜੀ, ਪਹਿਲਾਂ ਸਕੂਲੇ ਗਾਏ ਜੇ, ਸਕੂਲੇ ਗਾਏ, ਉੱਥੇ ਫੰਕਸ਼ਨ ਗਾਏ, ਫੰਕਸ਼ਨ ਤੋਂ ਗੁਰਦਾਸਪੁਰ ਗਾਇਆ ਜੇ। ਗੁਰਦਾਸਪੁਰ ਹੁਣ ਫਿਰ ਫੰਕਸ਼ਨ ਸੀ ਸਾਡੇ ਕਾਲਜ ਦਾ ਹੀ, ਹੁਣ ਉੱਥੇ ਗਾਏ, ਐਥਲੈਟਿਕ ਫੰਕਸ਼ਨ 'ਤੇ ਗਾਉਂਦੇ ਰਹੇ ਅੱਜ ਭਾਈ, ਅਤੇ ਹੁਣ ਤੱਕ ਚੱਲ ਰਿਹਾ ਗਾਉਣਾ।
ਸਿੰਗਰ ਕਿਹੜਾ ਪਸੰਦ?
ਸਿੰਗਰ ਡਾਇਰੈਕਟ ਕੋਈ ਪਸੰਦ ਨਹੀਂ ਜੇ, ਉਹਨਾਂ ਦੇ ਗਾਣੇ ਪਸੰਦ ਜੇ ਸਾਰਿਆਂ ਦੇ ਵਿੱਚ ਵਿੱਚ।
ਹੁੰਦਾ ਕਦੇ ਇੱਦਾਂ ਵੀ ਨੌਜਵਾਨਾਂ 'ਚ ਬੈਠੇ ਹੋ, ਦੋਸਤਾਂ 'ਚ ਬੈਠੇ ਹੋ ਤੇ ਗਾਣਾ ਕਹਿੰਦੇ ਆ ਵੀ ਇਹ ਗਾਣਾ ਵੀ ਸੁਣਾ?
ਹਾਂਜੀ ਹਾਂਜੀ ਭਾਜੀ, ਬਹੁਤ ਵਾਰੀ ਕਹਿੰਦੇ ਨੇ, ਯਾਰ ਦੋਸਤ ਹੀ ਬੜੇ ਕਹਿੰਦੇ ਜੇ, ਮਤਲਬ ਕਿ ਆ ਉਹਨਾਂ ਨੂੰ ਪਤਾ ਮੈਂ ਗਾਉਂਦਾ ਵਾਂ ਅਤੇ ਵੀਡੀਓ ਵੀ ਕਈ ਵਾਰੀ ਪਾਈ ਵਿੱਚ ਇੰਸਟਾਗ੍ਰਾਮ 'ਤੇ, ਅਤੇ ਉਹਨਾਂ ਨੇ ਕਹਿੰਦੇ ਕਹਿੰਦੇ ਸਾਨੂੰ ਵੀ ਸੁਣਾ ਦੇ ਇੱਕ ਗਾਣਾ, ਫਿਰ ਸੁਣਾ ਦਈਦੇ ਗਾਣੇ।
ਰਿਆਜ਼ ਕਿਹੜੇ ਵੇਲੇ ਕਰ ਲੈਂਦੇ ਹੋ?
ਰਿਆਜ਼ ਪੱਕਾ ਟਾਈਮ ਕੋਈ ਨਹੀਂ ਹੈਗਾ, ਰਿਆਜ਼ ਮਤਲਬ ਕਿ ਜਦੋਂ ਫਰੀ ਟਾਈਮ ਹੋਏ ਉਦੋਂ ਕਰ ਲਈਦਾ ਭਾਈ।
ਪੇਰੈਂਟਸ ਦੀ ਸਪੋਰਟ ਕਿੰਨੀ ਕੁ?
ਫੁੱਲ ਭਾਈ, ਪੂਰੀ ਸਪੋਰਟ ਜੇ।
ਉਹ ਨਹੀਂ ਕਹਿੰਦੇ ਵੀ ਐਵੇਂ ਹੀ ਗਾਉਂਦਾ ਰਹਿੰਦਾ ਵੀ?
ਨਹੀਂ ਨਹੀਂ ਭਾਈ, ਉਹਨਾਂ ਨੇ ਕਦੀ ਨਹੀਂ ਕਿਹਾ। ਉਹ ਸਗੋਂ ਕਹਿੰਦੇ ਰਿਆਜ਼ ਵੀ ਕਰਿਆ ਕਰ ਨਾਲ, ਪਰ ਟਾਈਮ ਨਹੀਂ ਹੁੰਦਾ ਇੰਨਾ ਭਾਈ।
ਨੌਜਵਾਨ ਜਿਹੜੇ ਆ,
ਹਾਂਜੀ,
ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਭਾਈ ਇਹ, ਹਾਂਜੀ ਹਾਂਜੀ ਹਾਂਜੀ, ਉਹਨਾਂ ਨੂੰ ਭਾਜੀ ਇਹੀ ਕਹਿਣਾ ਚਾਹੁੰਦੇ ਹਾਂ ਕਿ ਉਹਨਾਂ ਦੇ ਅੰਦਰ ਵੀ, ਹਰੇਕ ਦੇ ਅੰਦਰ ਭਾਈ ਹੁਨਰ ਹੁੰਦਾ ਵਾ, ਅਤੇ ਹੁਨਰ ਆਪਣੇ ਨੂੰ ਬਾਹਰ ਲਿਆਉਣਾ ਚਾਹੀਦਾ ਵਾ ਅਤੇ ਲਿਆਓ ਅਤੇ ਬਸ।
ਜੇ ਤੁਸੀਂ ਗਾਣਾ ਸੁਣਾਉਣਾ ਚਾਹੋ ਸਾਡੇ ਦਰਸ਼ਕਾਂ ਨੂੰ, ਕਿਹੜਾ ਗਾਣਾ ਤੁਹਾਡੇ ਪਸੰਦ, ਜਿਹੜਾ ਗਾਣਾ ਕਿਹੜਾ ਸੁਣਾਓਗੇ ਤੁਸੀਂ?
ਮੈਨੂੰ ਭਾਈ ਆਪਣੇ ਵਧੀਆ ਲੱਗਦੇ ਨੇ ਅੱਗੇ ਵਾਲਾ ਭਾਈ। ਹੋ ਸਾਡੇ ਅਣਖੀ ਆਲ੍ਹਣੇ ਮਾਪੇ ਪਾਲੇ ਰੀਝਾਂ ਨਾਲ, ਜ਼ੋਰ ਹਿੱਕਾਂ ਵਿੱਚ ਹੋਣਾ ਬਹੁਤ ਲਾਜ਼ਮੀ ਰਕਾਨੇ। ਓਦਾਂ ਕਿਸੇ ਮੂਹਰੇ ਡਾਊਨ ਨੈਕ ਨਹੀਂ ਹੋਈ, ਇੱਕ ਰੱਬ ਦੂਜਾ ਮਾਪਿਆਂ ਦੇ ਪੈਰਾਂ 'ਚ ਰਕਾਨੇ। ਹੋ ਐਵੇਂ ਕਰੀਦੇ ਨੀ ਦਾਅਵੇ ਜਿੰਨੇ ਆਉਣਾ ਅਜਮਾ ਲੇ, ਹੋ ਕਰੀਦੇ ਨੀ ਦਾਅਵੇ ਜਿੰਨੇ ਆਉਣਾ ਅਜਮਾ ਲੇ, ਪਿੰਡ ਸਾਰਿਆਂ ਨੂੰ ਕੱਲਾ ਕੱਲਾ ਦੱਸਿਆ ਪਿਆ। ਹੋ ਕੱਲੇ ਡੱਬਾਂ ਨਾਲ ਲਾਉਣ ਲਈ ਨੀ ਰੱਖੇ ਸੰਦ ਕਾਲੇ, ਜਿੱਥੇ ਅੜ ਗਈ ਗਰਾਰੀ ਕੰਡਾ ਕੱਢਿਆ ਪਿਆ। ਹੋ ਡੱਬਾਂ ਨਾਲ ਲਾਉਣ ਲਈ ਨੀ ਰੱਖੇ ਸੰਦ ਕਾਲੇ, ਜਿੱਥੇ ਅੜ ਗਈ ਗਰਾਰੀ ਕੰਡਾ ਕੱਢਿਆ ਪਿਆ।
ਤੇ ਫਿਰ ਘਰ ਵੀ ਇੱਦਾਂ ਹੀ ਬੋਲਦੇ ਰਹਿੰਦੇ ਗਾਣੇ?
ਹਾਂਜੀ।
ਘਰ ਦੇ ਨਹੀਂ ਕਹਿੰਦੇ ਵੀ ਐਵੇਂ ਲੱਗਾ ਮੁੰਡਾ?
ਨਹੀਂ ਨਹੀਂ ਭਾਈ, ਘਰਦਿਆਂ ਨੇ ਨਹੀਂ ਕਦੀ ਕਿਹਾ।
ਮੰਮੀ ਪਾਪਾ ਦੀ ਸਪੋਰਟ?
ਹਾਂਜੀ, ਫੁੱਲ ਪੂਰੀ ਸਪੋਰਟ।
ਪਾਪਾ ਸਪੋਰਟ ਜ਼ਿਆਦਾ ਕਰਦੇ ਮੰਮਾ?
ਮੰਮੀ ਜ਼ਿਆਦਾ ਕਰਦੇ। ਮੰਮੀ ਤਾਂ ਆਲਵੇਸ ਹੀ ਕਹਿੰਦੇ, ਕੋਈ ਨਹੀਂ, ਤੂੰ ਕਰ ਜੋ ਕਰਨਾ ਕਰ।
ਜਿੱਦਾਂ ਤੇਰੀ ਮਰਜ਼ੀ।
ਹਾਂਜੀ, ਜ਼ਰੂਰੀ ਕਹਿੰਦੇ।
ਪਰਿਵਾਰ 'ਚ ਇਕੱਲੇ ਇਕੱਲੇ ਬੇਟੇ ਕਿ ਨਾਲ?
ਨਹੀਂ ਨਹੀਂ, ਇੱਕ ਵੱਡਾ ਭਰਾ ਹੈ।
ਉਹ ਫਿਰ ਕੁਛ ਕਹਿੰਦਾ ਤਾਂ ਨਹੀਂ?
ਨਹੀਂ ਨਹੀਂ, ਉਹਨੇ ਕਹਿਣਾ, ਉਹ ਸਗੋਂ ਫੁੱਲ ਸਪੋਰਟ ਕਰਦਾ ਮੇਰੀ। ਉਹ ਸਗੋਂ ਮੰਮੀ ਨੂੰ ਜ਼ਿਆਦਾ ਕਹਿੰਦਾ, ਤੂੰ ਕਰ, ਕੋਈ ਨਹੀਂ ਕੋਈ ਨਹੀਂ, ਮੰਮੀ ਨੂੰ ਮੈਂ ਆਪੇ ਵੇਖ ਲਾਂ, ਕੋਈ ਨਹੀਂ, ਪਾਪਾ ਨੂੰ ਕੋਈ ਨਹੀਂ ਕਹਿ ਦਾਂਗਾ ਮੈਂ।
ਕਦੇ ਇੱਦਾਂ ਵੀ ਹੋਇਆ ਵੀ ਸਕੂਲ ਤੋਂ ਉਠਾ ਕੇ ਗਾਉਣ ਵਾਸਤੇ ਖੜਿਆ ਹੈਗਾ ਪ੍ਰਿੰਸੀਪਲ ਸਾਹਿਬ ਨੇ ਕਿਸੇ ਨੇ?
ਹਾਂਜੀ, ਕਾਲਜ 'ਚ ਖੜ੍ਹਿਆ ਜੇ।
ਕੀ ਕੀਤਾ ਦੱਸੋ।
ਅਤੇ ਕਾਲਜ 'ਚ ਮਤਲਬ ਕਿ ਸਰ ਵਾ ਇੱਕ ਔਰ ਫੇਵਰੇਟ ਸਰ ਹੀ ਆ। ਐਗਜ਼ਾਮ ਹੋਣ ਡਿਆ ਸੀ ਅਤੇ ਐਗਜ਼ਾਮ 'ਚ ਉਠਾ ਕੇ ਮੈਨੂੰ ਕਹਿੰਦਾ ਕਿ ਐਗਜ਼ਾਮ ਬਾਅਦ 'ਚ ਦੇ ਦੀ, ਬਾਹਰ ਫੰਕਸ਼ਨ 'ਤੇ।